ਜੀ ਮਿੱਤਰੋ, ਇਸ ਵੀਰ ਦੀ ਮਿਹਨਤ ਨੂੰ ਸਲੂਟ ਆ। ਬਣਾ ਤਾ ਨੇ ਜੁਗਾੜ।
ਜੁਗਾੜ ਆਪਣਾ ਸਿੱਧਾ ਹੀ ਆ, ਇਹ ਵੇਖ ਲੈ।
ਵਧੀਆ ਜੁਗਾੜ ਆ। ਲਾ ਤਾ ਜੁਗਾੜ। ਆਹ ਲਓ ਜੀ, ਕਰ ਦਿਓ ਵੀਡੀਓ ਦੱਬ ਕੇ ਸ਼ੇਅਰ ਇਸ ਵੀਰ ਲਈ। ਨਵੇਂ ਨਟ ਲਾ ਤੇ ਆ ਵੱਢ ਕੇ ਪੁਰਾਣੇ ਨਟ। ਲਓ ਜੀ, ਆਹ ਪੁਰਾਣੇ ਬੈਰਿੰਗ ਅਸੀਂ ਕੱਢ ਤੇ ਆ ਤੇ ਆਹ ਹੁਣ ਨਵੇਂ ਬੈਰਿੰਗ ਅਸੀਂ ਇਹਦੇ ਵਿੱਚ ਫਿੱਟ ਕਰਾਂਗੇ। ਦੱਸਿਓ ਸਾਡੇ ਕੰਮ ਬਾਰੇ ਵੀ ਕੁਛ ਕਮੈਂਟਾਂ ਰਾਹੀਂ। ਵੀਡੀਓ ਹੋ ਸਕਦਾ ਲੰਮੀ ਹੋ ਜਾਏ ਤੇ ਪੂਰੀ ਵੀਡੀਓ ਆਪਾਂ ਤੁਹਾਨੂੰ YouTube ਤੇ ਪਾ ਦਾਂਗੇ। ਲਓ ਜੀ, ਇੱਥੇ ਲਾਇਆ ਹੁਣ ਅਰਥ ਨਹੀਂ, ਅਰਥ ਨਹੀਂ ਆਉਣ ਡਿਆ। ਇਹਨੂੰ ਮੋੜ, ਪੱਤਰੀ ਨੂੰ ਤਾਂਹ ਨੂੰ ਮੋੜ ਦੇ ਥੋੜ੍ਹੀ। ਪੱਤਰੀ ਮੈਂ ਨਾ ਤਾਂਹ ਨੂੰ ਨਾ ਮੋੜ ਦੇ ਥੋੜ੍ਹੀ ਜਿਹੀ। ਇੰਜ, ਇੰਜ ਲਾ ਲਾ। ਬੰਦੇ ਲੋੜ ਕਾਢ ਦੀ ਮਾਂ ਕਹਿੰਦੇ ਹੁੰਦੇ ਆ। ਤੇ ਜਦੋਂ ਲੋੜ ਪਵੇ ਤੇ ਫਿਰ ਕਾਢਾਂ ਆਪੇ ਨਿਕਲ ਜਾਂਦੀਆਂ ਬੰਦੇ ਦਾ। ਲੋੜ ਕਾਢ ਦੀ ਮਾਂ।
ਅੰਦਰ ਹੀ।
ਖੋਲ੍ਹ ਕੇ ਹੁਣ ਆਪਾਂ ਕਰਾਂਗੇ ਇਹਨਾਂ ਨੂੰ ਪੱਕਿਆਂ। ਗਰਮੀ ਮੁੰਡੇ ਦਾ ਵੇਖ ਪਸੀਨਾ, ਪੂਰਾ ਪਸੀਨੋ ਪਸੀਨੀ ਆ। ਤੇ ਉਹ ਬਰਾਊਨ ਗਰਲ ਨੂੰ ਤੇ ਬਥੇਰਾ ਲਾਈਕ ਕਮੈਂਟ ਕਰਦੇ ਤੁਸੀਂ, ਕਿਉਂਕਿ ਕੁੜੀਆਂ ਨੂੰ ਵੈਸੇ ਤੁਸੀਂ ਲਾਈਕ ਕਰ ਦਿੰਦੇ ਜੇ, ਭਾਵੇਂ ਕੱਖ ਨਾ ਕਰਨ। ਮੁੜ ਕੇ ਆਂਹਦੇ ਕੁੜੀਆਂ ਵਿਗੜਦੀਆਂ, ਕੁੜੀਆਂ ਤੁਸੀਂ ਆਪ ਵਿਗਾੜਦੇ ਜੇ ਭਰਾਵੋ। ਤੇ ਗਰੀਬ ਤੇ ਦਿਹਾੜੀ ਵਧਾ ਲੇ ਤੇ ਉਹ ਨਹੀਂ ਤੁਹਾਡੇ ਤੋਂ ਜਰੀ ਜਾਂਦੀ। ਜੇ 50-100 ਰੁਪਈਏ ਮਿਸਤਰੀ ਵਧਾ ਦਿੰਦਾ ਤੇ ਤਾਂ ਨਹੀਂ ਜਰੇ ਜਾਂਦੇ। ਆਹ ਵੇਖੋ, ਅਡਾਨੀਆਂ ਅੰਬਾਨੀਆਂ ਨੇ 100-100 ਰੁਪਈਆ ਸਿੱਧਾ ਰੀਚਾਰਜ ਮਗਰ ਚੁੱਕਤਾ, ਉਹ ਤੁਸੀਂ ਭਾਵੇਂ ਕੋਈ ਨਹੀਂ ਬੋਲਿਆ। ਤੇ ਜੇ ਕਿਸੇ ਗਰੀਬ ਨੇ 50 ਰੁਪਈਏ ਚੁੱਕ ਤੇ, ਉਹ ਸਾਰਿਆਂ ਨੂੰ ਤਕਲੀਫ ਹੁੰਦੀ ਆ। ਜੇ ਮਿਸਤਰੀ ਨੇ ਪਿਛਲੇ ਸਾਲ 600 ਲੈਂਦਾ ਰਿਹਾ ਤੇ ਐਤਕੀਂ 700 ਕਰਤੀ ਤੇ ਉਹ ਜਾਨ ਨਿਕਲੀ ਜਾਂਦੀ ਲੋਕਾਂ ਦੀ। ਵੈਸੇ ਚਾਹੀਦੀ ਤੇ ਐਤਕੀਂ 2024 ਚ 800-900 ਰੁਪਈਆ ਮਿਸਤਰੀ ਦੀ ਦਿਹਾੜੀ ਸੀ, ਤੇ 400-500 ਰੁਪਈਆ ਜਿਹੜੀ ਮਜ਼ਦੂਰ ਦੀ ਦਿਹਾੜੀ ਚਾਹੀਦੀ ਸੀ। ਪਰ ਜੇ 700 ਵੀ ਕੀਤੀ ਕਿਸੇ ਮਿਸਤਰੀ ਨੇ ਤੇ ਉਹ ਵੀ ਜਰੀ ਨਹੀਂ ਜਾਂਦੀ। ਕਿਉਂ, ਇਦਾਂ ਹੀ ਆ ਨਾ ਸੋਹਣੇ? ਇਦਾਂ ਹੀ ਨਾ ਗੱਲ? ਵੀਡੀਓ ਸਾਡੀ ਲੰਮੀ ਹੋ ਜਾਣੀ ਆ ਤੇ ਪਰ ਨਹੀਂ ਨਾ ਜਰਦੇ। ਜਿਵੇਂ ਜਿਵੇਂ ਮਹਿੰਗਾਈ ਹੁੰਦੀ ਆ, ਹਰ ਇੱਕ ਚੀਜ਼ ਮਹਿੰਗੀ ਹੁੰਦੀ ਆ। ਸੀਮੈਂਟ ਮਹਿੰਗਾ, ਸਰੀਆ ਮਹਿੰਗਾ ਹੋ ਗਿਆ, ਉਹ ਜਰ ਲੈਣਾ। ਮਿਸਤਰੀ 1000 ਰੁਪਈਆ ਦਿਹਾੜੀ ਚਾਹੀਦੀ ਆ ਇਸ ਟਾਈਮ, ਹੈ ਨਾ? ਤੇ ਮਜ਼ਦੂਰ ਦੀ ਘੱਟੋ ਘੱਟ 700 ਰੁਪਈਆ ਦਿਹਾੜੀ, ਫੇਰ ਗੱਲ ਬਣਦੀ ਆ। ਹਰ ਇੱਕ ਚੀਜ਼ ਮਹਿੰਗੀ ਹੋਈ ਆ, ਪਰ ਫਸਲਾਂ ਵੀ ਵਧੀਆ ਵਾ, ਇਹ ਕਿਹੜਾ ਵੀ ਫਸਲਾਂ ਨਹੀਂ ਵਧੀਆ। ਫਿਰ ਕਹਿ ਦੇਣਗੇ ਯਾਰ, ਜ਼ਿਮੀਂਦਾਰ ਤੇ ਕਹਿ ਦਿੰਦੇ ਯਾਰ ਖਰਚਾ ਸਾਡਾ ਨਹੀਂ ਵੱਧਦਾ, ਹੈ ਨਾ? ਝੋਨਾ ਤੇ ਆਈ ਸਾਲ ਵੱਧਦਾ, ਕੋਈ 50 ਰੁਪਈਏ ਭਾਵੇਂ ਵੱਧ ਜਾਣ, ਭਾਵੇਂ 100 ਵੱਧ ਜੇ, ਵੱਧਦਾ ਹੀ ਆ ਇਸ ਸਾਲ ਕੁਆਂਟਲ ਮਗਰ।
ਵਧੂਗਾ।
ਆਹ ਇੱਟ ਪੂਰੀ ਨਿਕਲ ਆਈ ਆ ਬੁਰਜੀ।
ਵੀਡੀਓ ਸਾਡੀ ਹੋ ਗਈ ਲੰਮੀ ਸੱਜਣੋ, ਤੇ ਸ਼ੇਅਰ ਕਰਕੇ, ਲਾਈਕ ਕਰਕੇ, ਕਮੈਂਟ ਕਰਿਓ ਤੇ ਨਾਲ ਦੱਸਿਓ ਵੀ ਵਧਣੀ ਚਾਹੀਦੀ ਆ, ਇਹ ਵੀ ਬਾਰੇ ਦੱਸਿਓ ਵੀਡੀਓ ਦੇ ਵਿੱਚ ਕਮੈਂਟਾਂ ਰਾਹੀਂ ਕਿ ਦਿਹਾੜੀ ਮਿਸਤਰੀ ਮਜਦੂਰਾਂ ਦੀ ਕਿੰਨੀ ਹੋਣੀ ਚਾਹੀਦੀ ਆ।
ਪਤਲਾ ਨਾ।
ਛੇਕ ਨਿਕਲ ਜਾਂਦਾ ਨਾ। ਲਓ ਜੀ, ਲਾ ਤੇ ਆਪਾਂ ਟਾਇਰ ਨੂੰ, ਨਟ ਲਾਉਣ ਲੱਗ ਪਏ ਆਂ। ਦੂਜੇ ਬੰਨੇ ਪੈ ਗਿਆ ਸੀ ਜੁਗਾੜ। ਚਲੋ ਕੋਈ ਨਹੀਂ, ਹੋ ਜਾਂਦੀ ਕਿਤੇ ਠੰਡੇ ਤੱਤੇ ਮੌਸਮ 'ਚ। ਜਿਹੜਾ ਵੇਖ ਲਿਆ ਆਪਾਂ, ਟਾਈਮ ਸਿਰ ਸੰਭਲ ਗਏ ਆਂ।
12 ਦੀ ਚਾਬੀ ਲੱਭ ਰਹੇ ਅਸੀਂ ਹੁਣ। ਭੋਲਾ ਜੀ ਝਾੜੀ ਜਾ ਰਹੇ ਇੱਟਾਂ। ਚਾਬੀ ਨੀ ਲੱਭੀ, ਗੋਟੀ ਲੱਭ ਗਈ। ਨਟ ਜ਼ਿਆਦਾ ਇੰਚੀ ਦੇ ਆਖਿਆ, ਇੰਚੀ ਦੇ ਲੰਮੇ ਜ਼ਿਆਦਾ ਨਹੀਂ ਲੱਗਦੇ? ਅੰਦਰ ਬਾਹਰ ਨੂੰ ਪਾਉਣੇ ਹੈ ਨਾ ਇਹ।
ਉਹ ਮੁੜ ਖੁੱਲ੍ਹਣੇ ਖੁੱਲ੍ਹਣੇ, ਵੱਢਣੇ ਔਖੇ।
ਹੁਣ ਕਿਹੜਾ ਵੱਢਣੇ ਆਪਾਂ, ਘੜੀ ਘੜੀ ਵੱਢੀ ਜਾਣੇ। ਲਓ ਜੀ, ਪਾ ਤਾ ਇਹਦੇ 'ਚ ਇੱਕ ਬੈਰਿੰਗ। ਹੁਣ ਦੂਸਰੇ ਸਾਈਡ ਵੀ ਪਾ ਦਾਂਗੇ। ਉਹ ਫੋੜੀ ਜਿਹੀ ਨਿਕਲੀ ਜਿਹੜੀ, ਉਹਦਾ ਕਰਨਾ ਪੈਣਾ ਕੋਈ ਨਾ ਕੋਈ ਇਲਾਜ। ਇਹ ਲੱਭਣ ਡਿਆ ਜੁਗਾੜ, ਪੇਚਕਸ ਵਰਗਾ ਕੁਛ ਨਾ ਕੁਛ। ਇਹਦੇ ਵਿੱਚ ਵੈਲਡਿੰਗ ਨਿਕਲ ਗਿਆ ਅੰਦਰ ਬਾਹਰ, ਬੈਰਿੰਗ ਨਹੀਂ ਸੈੱਟ ਆਇਆ। ਨਿੱਕਾ ਜਿਹਾ ਵੈਲਡਿੰਗ ਦਾ ਚਿੰਗਾੜਾ ਜਿਹਾ ਅੰਦਰ ਨੂੰ ਨਿਕਲਿਆ। ਦੇਸੀ ਬਣਾਵਾਂਗੇ ਇਹਦੇ ਜੁਗਾੜ ਭਰਨ ਵਾਸਤੇ। ਆਊ ਰੁਕ, ਨਿੱਕਾ ਨਹੀਂ ਇਹ। ਹੁਣ ਰੇਤੀ ਨਾਲ ਰਗੜ ਇਹਨੂੰ।
ਘੰਟੇ ਦਾ ਇੰਨੇ ਸਮਾਨ ਸੀ ਜਿੰਨਾ ਹਿਸਾਬ ਹੀ ਨਹੀਂ। ਇਹ ਨਹੀਂ ਕਰਨਾ। ਕੱਲ੍ਹ ਕੋਈ ਗੱਲ ਲਿਆ ਸੀ, ਦੋ ਬੰਦੇ ਲੱਗੇ, ਉਹ ਪਤਾ ਨਹੀਂ ਕਿੰਨੇ ਦਾ ਲਿਆ ਸੀ ਤੇ ਉਹ ਚੁੱਕ ਕੇ ਲੈ ਗਿਆ।
ਲਓ ਜੀ, ਰੇਤੀ ਲਈ ਲਾ ਹੁਣ, ਇਹਨੇ ਫੇਰ ਪਾ ਕੇ ਆਪਾਂ ਬੈਰਿੰਗ ਇਹਦੇ 'ਚ। ਹੈਗਾ ਜੇ, ਆ ਵੀ ਇੱਧਰ ਵੀ ਹੈਗਾ ਨਾ।
ਚਲੋ ਜੀ, ਫਿੱਟ ਹੋ ਗਿਆ ਆਪਣਾ। ਇਹ ਰੇੜਾ ਹੋ ਗਿਆ ਆਪਣਾ ਰੈਡੀ। ਓਕੇ।
ਓਕੇ।
ਚਲੋ ਜੀ।